ਨਹਾ ਮਸ਼ੀਲਪਾ ਮੇਰੇ ਹਸਬੰਦ ਦਾ ਨਾਮ ਆਸ਼ੂਰਾ ਉਹਨਾਂ ਨੂੰ ਸਿਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਹੋ ਜ਼ਿਆਦਾ ਹੀ ਕੱਲ੍ਹ ਰਾਤੀ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈਆਂ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਆ ਤੇ ਡਾਕਟਰ ਨਾਲ ਗੱਲ ਕੀਤੀ ਆ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਨਾ ਨੇ ਮੂੰਹ ਖੋਲੀ ਪਾਈਏ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣਾ ਪਈ ਤੇ ਇਹ ਵੀ ਨਹੀਂ ਕਹਿੰਦੇ ਕਿ ਤੂੰ ਸ਼ਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲਾਂਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ ਇੱਕ ਘੰਟੇ ਬਾਅਦ ਨਾਦੀ ਕੁਇਸਟ ਆਫ ਦੀ ਲੜਕੀ ਉੱਪਰ ਆਇ ਤੇ ਮੈਨੂੰ ਕਹਿੰਦੀ ਕਿ ਨੀਚੇ ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੀ ਰਹੀ ਕਿ ਇਹਨਾਂ ਦਾ ਹਾਰਟ ਨਹੀਂ ਕੰਮ ਕਰੰਦਿਆ ਸਰ ਹਰ ਟਾਈਮ ਤੇ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤੋਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆndi ਕੋਈ ਡੀਟ ਨਹੀਂ ਹੋ ਰਿਹਾ ਸਰ ਨਾ ਪਲੀਜ਼ ਅੰਨਾ ਕੁਝ ਕਰੋ ਯਾਰ ਕਿ ਕਦੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ ਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋੜਦੀ ਆਵਾਜ਼ ਲਗਾਈ ਹੈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਰ ਜੀਨੀ ਕੋਈ ਆਈ ਡਾਕਟਰ ਕੀ ਕਹਿ ਰਹੇ ਸੀ ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਹੀਂ ਸਰੀਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਪਰ ਇਹਨੇ ਕਿ ਡਾਕਟਰ ਨੇ ਕੀਤਾ ਸੀਗਾ ਬਾਰੋਂ ਆਇਆ ਕੋਈ ਬੱਬਰ ਨਹੀਂ ਇਹ ਤੇ ਬਾਰੋਂ ਕੋਈ ਨਹੀਂ ਆਇਆ ਮੰਜੀਰ ਬੱਬਰ ਨੇ ਕੀਤਾ ਹਾਂਜੀ ਜਿਨ੍ਹਾਂ ਦਾ ਹਸਪੀਟਲ ਆ ਬੱਬਰ ਨੇ ਮੰਜੀਰ ਮੰਜੀਰ ਬੱਬਰ ਨੇ ਕੀਤਾ ਮੰਜੀਰ ਬੱਬਰ ਕੀਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆ ਬੋਲੀ ਤੇ ਕੁਝ ਕਿ ਪਤਰੀ ਵਸ ਨਹੀਂ ਆਈ ਤੇ ਹੰਡੀ ਤੇ ਆਸ਼ੂ ਮਾ ਜਨ ਮੇਰਾ ਪੋਤੀ ਦਾ ਆ ਰਹੀ ਮਰਕੋ ਕੰਮ ਕਰਦਾ ਸੀ ਬਰਾਹਪੁਰ ਰੋਡ ਤੇ ਰਹਿੰਦਾ 8 ਦਿਨ ਤੋਂ ਇੱਥੇ ਹੀ ਉਹ ਕੀ ਪ੍ਰੋਬਲਮ ਸੀ ਪੱਤਰੀ ਹੀ ਉਹਦੇ ਜੀ ਠੀਕ ਹੈ ਠੀਕ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਆ ਗਿਆ ਆਪਣੇ ਬੱਚਿਆਂ ਨਾਲ ਦੀ ਤੇ ਮੇਰਾ ਪੁੱਤ ਮੈਂ ਤੁਹਾਨੂੰ ਕੀ ਦੱਸਾਂ ਜੀ ਮੇਰਾ ਪੁੱਤ ਟੀਕਾ ਲਾਤਾ ਆਣਾਂ ਨੇ ਜੀ ਤੇ ਰੈਕਸ਼ਨ ਕਰ ਗਿਆ ਜੀ ਤਾਂ ਇਹ ਇਹਨਾਂ ਦੇ ਹਸਪਤਾਲ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਤੇ ਰਾਤ ਦਾ ਸਾਨੂੰ ਦਿਲਾਸਾ ਦੇ ਹੀ ਜਾਣਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲਓ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਇਹਨਾਂ ਨੇ ਮੈਂ ਆਖਿਆ ਤੁਸੀਂ ਸੱਦੋ ਜਿੰਨੇ ਮਰਜ਼ੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਤੇ ਮੇਰੇ ਪੁੱਤ ਦਾ ਇਲਾਜ ਕਰੋ ਬੋਰਡ ਦੇ ਬਾਹਰ ਲਿਖ ਲੈ ਜਾਨਾ ਭਾਜੀ ਡਾਕਟਰ ਮਾ ਸ਼ੁੱਤੋ ਸੇ ਜਾਇ ਇਹ ਆ ਰਿਹਾ ਕੋਕਰੀਪਨ ਪੰਜ ਦਿਨ ਪਹਿਲਾਂ ਆਇਆ ਸੀ ਜਾਇ ਜਦੋਂ ਆਇਆ ਸੀ ਜਾਇ ਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀ ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੇਰਾ ਗੋਡੇ ਚ ਫਸਰੀ ਹੈ ਉਹਦਾ ਆਪਰੇਸ਼ਨ ਕਰ ਦੋ ਉਨਾਂ ਚਾਹ ਰਹੇ ਸੀ ਆਪਰੇਸ਼ਨ ਨਹੀਂ ਕਰ ਸਕਦੇ ਜਦਾਂ ਚਾਹਦਾ ਕੋਈ ਇਨਫੈਕਸ਼ਨ ਟਿਕਦਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀਂ ਕੇ ਅੰਦਾਜ਼ਾ ਉਹਨਾਂ ਨੂੰ ਡੋਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਛੱਡਣ ਦੇ ਲਈ ਆਇਆ ਤੇ ਲੱਤਾਂ ਬਾਹਾਂ ਦੀ ਦੇਖਣਾ ਸਾਈਡ ਰਾਈਟ ਸਾਈਡ ਦੀ ਦੇਖਣਾ ਪਈ। ਉਸ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰਨੇ ਆ ਉਹਨੂੰ ਮੈਸ਼ੀਨਲਿਟ ਦੇ ਉੱਤੇ ਲਗਾ ਦਿੰਦਾ। ਉਸ ਸਾਰੇ ਸਾਰੇ ਕੰਮ ਨੂੰ ਸਾਰੀ ਟੀਮ ਸਾਰੇ ਨਰਸ ਟੈਕਨਿਸ਼ੀਅਨ ਮੈਡੀਕਲ ਸਟਾਫ ਸਾਰੇ ਆਣਿਆ ਉਹ ਰਲ ਕੇ ਟੀਮ ਵਰਕ ਕੀਤਾ। ਉਤਤਵਾ ਦਾ ਸਾਨੂੰ ਇਹਦਾ ਜਿਹੜਾ ਡਾਇਗਨੋਸ ਬਾਨਾ ਸੀ ਉਹ ਹਦਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਬੇਸ਼ਕੀ ਸੂਚੀ ਕਰਾਈ ਸੀਟੀ ਵੀ ਰਾਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਮਬੂਲੈਂਸ ਦੇ ਵਿੱਚ ਕੁੱਤ ਜਾਪੇ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹਦਰੰਗ ਦਾ ਦੌਰ ਆਇਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹਦਰੰਗ ਦਾ ਦੌਰ ਆਇਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹੇ ਆ ਰਾਤ ਦੇ ਕਰ ਰਹੇ ਆ ਕਿਰਬਨ 1:30 ਵੇ ਸਾਢੇ ਤੇ ਸਾਢੇ 3:30 ਵਜੇ ਤੁਰਤੀ ਕਰ ਰਹੇ ਆ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇਥੋਂ ਜਿੰਦਾ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਸ ਏ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਾਊ ਜਾਂ ਮਰਿਆ ਜਾਊ ਇਹ ਮੈਨੂੰ ਨਹੀਂ ਹজম ਹੋਣ ਦੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਾ ਜਿੰਦਾ ਜਿਉ ਜਾਂ ਮਰਿਆ ਜਾਓ ਇਸ ਚੀਜ਼ ਨੂੰ ਆਪਾਂ ਹੁਣੇ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਵੀ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਵਾਏ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹਮ ਸਭ ਜਿਹੜਿਆ ਇਹਨਾਂ ਨੂੰ ਲੋੜ ਕੀਤਾ ਜਾ ਨਿਊਰੋ ਸਰਜਨਾ ਕੋਲ ਨਹੀਂ ਗਿਆ ਲੈ ਕੇ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨੀਕਲੀ ਕਨਸਲਟੇਸ਼ਨ ਰੱਤੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸਾਇੰਟਿਸਟ ਦੇ ਵਿੱਚ ਦੱਸ ਸਰ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਨੇ ਕਹਤਾ ਸੀ ਹਨੂ ਕਿ ਪੇਸ਼ੈਂਟ ਦਾ ਡੈਟ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲੈ ਜਾਓ ਨਹੀਂ ਜੇ ਇਹ ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਰਡ ਦੇ ਟਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਤੇ ਵੀ ਸਾਈਨ ਕਰਕੇ ਆਪਣੀ ਜ਼ਿੰਮੇਵਾਰੀ ਚਲਾ ਜਣ ਫਿਰ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲਗਾ ਕੇ ਥੋੜੀ ਰੱਖਦੇ ਲੇਕਿਨ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਆ ਰਿਹਾ ਉਹ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਸੋ ਜੀ ਪਰਿਵਾਰ ਨੂੰ ਕੀ ਦਿਆ ਗਿਆ ਬਿਲਕੁਲ ਪਰਿਵਾਰ ਨੂੰ ਮੇਰੀ ਕੋਈ ਗਿਜ਼ਾਰਸ਼ ਹੈ ਕਿ ਮਰੀਜ਼ ਨੂੰ ਜੋ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਚੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਹਿਮਤੀ ਨਹੀਂ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤੀ ਦਿੰਦੇ ਹੋ ਕਿ ਸਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਾਂ ਨਹੀਂ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੋਰ ਆਪਣਾ ਵੈਂਟੀਲੇਟਰ ਲਿਆਉਂਦਾ ਸਾਰਾ ਟਾਪ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰਾਂ ਦੀ ਵੱਡੀ ਟੀਮ ਐਸ ਵੇਲੇ ਇੱਥੇ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਪਰਸੈਂਟ ਜਾ ਸਕਦਾ ਹੈ ਜੇ ਉਹ ਰੈਫਰ ਕਰਤਾ ਜਾਏ ਤਾਂ ਬਾਸ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ